ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਆਹ ਦੇਖ ਲਓ, ਆਪਣੇ 26 ਝੋਨੇ ਦਾ ਪਾਣੀ ਬਹੁਤ ਦਿਨਾਂ ਦਾ ਬੰਦ ਆ, ਹਨਾ, ਲਾਇਆ ਹੀ ਨਹੀਂ ਆਪਾਂ ਇਹਨੂੰ, ਹੁਣ ਸੁੱਕਣ ਲੱਗਿਆ। ਤੇ ਦੇਖ ਲਓ, ਇਹ ਇੱਕ ਦਿਨ ਵੀ ਸੁੱਕਿਆ ਨਹੀਂ ਹੈਗਾ, ਪਰ ਇਹ ਹਜੇ ਡੋਡੀ ਤੋਂ ਹਜੇ ਇਹਨੂੰ ਬਚਾਅ ਆ, ਹਜੇ ਨਹੀਂ ਆਈ ਹੋਈ ਡੋਡੀ ਇਹਨੂੰ। ਇਹ ਤੇ ਆਪਾਂ ਕਰਤੀ ਸੀ ਇੱਕ ਸਾਈਡ, ਤੇ ਹਜੇ ਤਾਂ ਬਚਾਅ ਆ, ਹਜੇ ਨਹੀਂ ਕਿਤੇ ਆਈ, ਕਿਉਂਕਿ ਇਹਦਾ ਪਾਣੀ ਸੁੱਕਿਆ ਹੀ ਨਹੀਂ ਵੀਰੇ, ਇੱਕ ਦਿਨ ਵੀ ਪਾਣੀ ਨਹੀਂ ਸੁੱਕਿਆ ਇਹਦਾ, ਇਹ ਖੱਤੇ ਦਾ ਇੱਕ ਦਿਨ ਵੀ ਕਦੇ। ਆਹ ਹੁਣ ਹੀ ਜਿੱਦਣ ਤੋਂ ਮੀਂਹ ਹਟਿਆ, ਉਦੂੰ ਬਾਅਦ ਇਹਦਾ ਪਾਣੀ ਜਮਾਂ ਹੀ ਬੰਦ ਕਰਿਆ, ਹੁਣ ਸੁੱਕਿਆ ਥੱਲੇ ਪਾਣੀ, ਕਿਉਂਕਿ ਸੁੱਕਣ ਦਾ ਨਾਂ ਹੀ ਨਹੀਂ ਸੀ ਲੈਂਦਾ ਇਹ ਪਾਣੀ। ਲਓ ਜੀ, ਆਪਣਾ ਫਾਰਮ ਹੋ ਗਿਆ ਸਾਰਾ ਰੈਡੀ ਤੇ ਆ ਵੀ ਫਰਸ਼ ਫੁਰਸ਼ ਲੱਗ ਗਿਆ। ਦੇਖੋ ਕਿੰਨਾ ਸੋਹਣਾ ਬਣ ਗਿਆ ਇਧਰੋਂ, ਤੇ ਇੱਧਰ ਵੀ ਕਮਰਾ ਵੀ ਸਾਰਾ ਰੈਡੀ ਹੋ ਗਿਆ ਤੇ ਐਨ ਓਕੇ ਦੀ ਰਿਪੋਰਟ ਕਰਤਾ ਕਮਰਾ। ਬਸ ਹੁਣ ਇਹ 'ਚ ਬਿਜਲੀ ਦੀ ਫਿਟਿੰਗ ਕਰਵਾਉਣੀ ਆ ਆਪਾਂ, ਤੇ ਬਿਜਲੀ ਦੀ ਫਿਟਿੰਗ ਕਰਵਾ ਦਾਂਗੇ। ਬਿਜਲੀ ਦੀ ਫਿਟਿੰਗ ਕਰਵਾ ਕੇ ਚਲੋ ਸਾਰਾ ਕੁਝ ਓਕੇ ਓਕੇ ਹੋ ਜੂ ਸਾਰਾ ਕੁਝ। ਇੱਧਰ ਕਲੀ ਵੀ ਫੇਰਤੀ, ਦੇਖ ਲਓ। ਐਂ ਕਰਦੇ ਆ, ਹਜੇ ਕਲੀ ਫੇਰ ਦਿੰਦੇ ਆ। ਮੈਂ ਤਾਂ ਪਰ ਪੇਂਟ ਕਰਾਉਣ ਦੇ ਹੱਕ 'ਚ ਆ ਵੀ ਪੇਂਟ ਹੀ ਕਰਵਾ ਦਾਂਗੇ। ਆ ਤਾਕੀਆਂ ਦੇ ਸ਼ੀਸ਼ੇ ਸ਼ੂਸ਼ੇ ਜਿਹੇ ਪਵਾ ਦਿੰਦੇ ਆ ਇਹਨਾਂ ਦੇ, ਸ਼ੀਸ਼ੇ ਪਵਾ ਕੇ ਚਲੋ ਬਸ। ਟੁੱਟੇ ਹੋਏ ਆ ਸ਼ੀਸ਼ੇ। ਬਹੁਤ ਸੋਹਣਾ ਬਣ ਗਿਆ ਕਮਰਾ, ਪੂਰਾ ਵੱਡੇ ਦਾ ਵੱਡਾ ਬਣ ਗਿਆ ਕਮਰਾ। ਤੇ ਆਪਾਂ ਇੱਥੇ ਛੱਤ ਤੇ ਪੱਖੇ ਨਹੀਂ ਲਾਉਣੇ। ਕਿਉਂ? ਕਿਉਂਕਿ ਵੀ ਟਰੈਕਟਰ ਦੀ ਛਤਰੀ ਨੂੰ ਨਾ ਲੱਗਣ, ਛੱਤ ਤੇ ਪੱਖੇ ਨਹੀਂ ਲਾਉਣੇ। ਆਪਾਂ ਸਾਈਡ ਵਾਲੇ ਪੱਖੇ ਦੋ ਲਿਆ ਕੇ ਨਾ, ਇੱਕ ਤਾਂ ਉੱਥੇ ਟੰਗ ਦੇਣਾ, ਆਪਾਂ ਜਗਰਾਉਂ ਤੋਂ ਲੈ ਆਵਾਂਗੇ ਉਹ ਸਾਈਡ ਵਾਲੇ, ਇੱਕ ਉੱਥੇ ਟੰਗ ਦੇਣਾ, ਇੱਕ ਇੱਧਰ ਟੰਗ ਦੇਣਾ। ਬਈ ਫਾਰਮ ਦੀ ਨਾ ਊਂ ਇੱਕ ਗੱਲ ਆ, ਆਹ ਫਰਸ਼ ਲੱਗਣ ਨਾਲ, ਆਹ ਪੈਣ ਨਾਲ ਫਾਰਮ ਦੀ ਪੂਰੀ ਟੌਰ ਬਣ ਗਈ, ਬਹੁਤ ਸੋਹਣਾ ਬਣ ਗਿਆ ਹਨਾ, ਨਜ਼ਰ ਨਾ ਲੱਗੇ। ਤੇ ਵੀ ਬਹੁਤ ਸੋਹਣਾ ਬਣ ਗਿਆ ਫਾਰਮ ਹਨਾ। ਆਪਣੀਆਂ ਖੰਜੂਰਾਂ ਵੀ ਤੁਰ ਪਈਆਂ, ਸਾਰੀਆਂ ਹਰੀਆਂ ਹੋਈਆਂ ਆ ਖੰਜੂਰਾਂ ਪੂਰੀਆਂ ਵਧੀਆ। ਤੇ ਬਹੁਤ ਸੋਹਣੀਆਂ ਨੇ ਖਜੂਰਾਂ ਹੋਈਆਂ ਹੋਈਆਂ, ਸਾਰੇ ਹਰੇ ਹੋਏ ਆ ਬੂਟੇ ਜਿੰਨੇ ਆਪਾਂ ਲਾਏ ਸੀ, ਇੱਕ ਵੀ ਬੂਟਾ ਨਹੀਂ ਸੁੱਕਿਆ। ਤੇ ਬਾਕੀ ਆਪਣੇ ਟਰੈਕਟਰਾਂ ਦਾ ਹੁਣ ਆਹ ਰਹਿ ਗਿਆ ਇਕੱਲਾ ਇੱਥੇ ਕੰਮ, ਇੱਥੇ ਪੈਪ ਦੱਬਣੀ ਆ ਹੁਣ ਆਪਾਂ। ਪੈਪ ਦੱਬ ਕੇ ਉਹਦੇ ਉੱਤੇ ਵੀ ਫਿਰ ਪਾ ਦੇਣਾ। ਨਹੀਂ ਪੱਕਾ ਪਤਾ ਕਿ ਇਹਦੇ ਵਿੱਚ ਟਰਾਲੀ ਸਿੱਟਣਗੇ ਜਾਂ ਕੰਬਾਈਨ ਸਿੱਟਣਗੇ, ਤੇ ਉਹਦੇ ਨਾਲੋਂ ਚੰਗਾ ਕਿ ਆਪਾਂ ਆਪ ਹੀ ਪਹਿਲਾਂ ਹੀ ਐਕਸ਼ਨ ਲੈ ਲਈਏ ਤੇ ਇਹਨਾਂ ਤੇ ਨਾ ਛੱਡੀਏ ਕਹਾਣੀ।
ਆਹ ਦੇਖ ਲਓ, ਸਾਰੇ ਬੂਟੇ ਹਰੇ ਹੋਏ। ਆਹ ਦੇਖ ਲਓ, 26 ਇਹੋ ਜਿਹਾ ਹੋ ਜਾਂਦਾ ਪੂਰਾ ਟੌਪ ਦਾ ਮਸ਼ੀਨ ਵਾਲਾ। ਮਸ਼ੀਨ ਵਾਲਾ 26 ਲੱਗਿਆ ਤੇ ਹੱਥ ਵਾਲਾ 26 ਲੱਗਿਆ, ਅੱਡ ਹੀ ਦੀਂਹਦਾ ਰਹਿੰਦਾ। ਆਹ ਦੇਖ ਲਓ, ਇਹ ਹੁਣ ਆਪਣਾ ਮਸ਼ੀਨ ਵਾਲਾ 26 ਆ। 2-3 ਦਿਨ ਹੋ ਗਏ ਗੱਡੀ ਦੇ ਵਿੱਚ ਹੀ ਵਿਚਾਰੀ ਚੱਲ ਸੋ ਚੱਲ, ਚੱਲ ਸੋ ਚੱਲ ਹੀ ਆ ਗੱਡੀ। ਥੱਲੇ ਉਤਰਨ ਦਾ ਟਾਈਮ ਹੀ ਨਹੀਂ ਮਿਲਿਆ। 3 ਦਿਨ ਹੋ ਗਏ ਅੱਜ। ਕੱਲ੍ਹ ਵੀ ਲੰਘ ਗਿਆ ਐਵੇਂ, ਅੱਜ ਵੀ ਸਾਰਾ ਦਿਨ ਲੰਘ ਗਿਆ, ਪਰਸੋਂ ਵੀ ਸਾਰਾ ਦਿਨ ਲੰਘ ਗਿਆ। ਜਿੱਦਣ ਦੀ ਆਈ ਹੈ ਵਿਚਾਰੀ, ਚੱਲ ਸੋ ਚੱਲਦੀ ਆ। 6000 ਕਿਲੋਮੀਟਰ ਚੱਲ ਗਈ ਰਾਣੀ ਸੁੰਦਰਾ ਆਪਣੇ। ਆਹ ਦੇਖ ਲਓ, ਸਾਰੇ ਦਰਖਤ ਦਰੁਖਤ ਹਰੇ ਹੋ ਗਏ ਵਧੀਆ। ਹਜੇ ਕੰਮ ਦਾ ਸ਼ਡਿਊਲ ਸਾਰਾ ਖਰਾਬ ਹੋਇਆ ਸੀ, ਹਜੇ ਕੁਛ ਨਹੀਂ ਪਤਾ। ਸਪਰੇਹਾਂ ਚੱਲੀ ਜਾਂਦੀਆਂ, ਕੱਲ੍ਹ ਨੂੰ ਸਪਰੇਅ ਕਰ। ਦੇਖ ਲਓ, ਆਪਣੇ ਪੰਜਾਬ ਦੇ ਵਿੱਚ ਜਿੰਨੇ ਵੀ ਕਿਸਾਨ ਵੀਰ ਆ, ਸਾਰੇ ਕਿਸਾਨ ਵੀਰਾਂ ਦੇ, ਯਾਨੀ ਕਿ ਜਿਨ੍ਹਾਂ ਨੇ John Deere ਨਹੀਂ ਚਲਾਇਆ, ਹਨਾ, ਮੈਂ ਉਹਨਾਂ ਦੀ ਗੱਲ ਕਰਦਾ ਕਿ ਉਹਨਾਂ ਦੇ ਦਿਮਾਗ ਦੇ ਵਿੱਚ ਇੱਕੋ ਹੀ ਉਹ ਬਿਠਾਈ ਹੋਈ ਆ ਗੱਲ, ਹਨਾ, ਸਾਰੇ ਲੋਕਾਂ ਨੇ ਜੋ ਪਹਿਲਾਂ ਤੋਂ ਸੀ, ਹਨਾ, ਵੀ John Deere ਤੇਲ ਜ਼ਿਆਦਾ ਖਾਂਦਾ, ਵੀ ਰੋਡ ਤੇ ਬਹੁਤ ਖਾਂਦਾ। ਆਹ ਦੇਖ ਲਓ ਇਹਦੀ ਟੈਂਕੀ, ਠੀਕ ਹੈ ਨਾ, ਵੀ ਬਹੁਤ ਜ਼ਿਆਦਾ ਡੀਜ਼ਲ ਖਾਂਦੇ ਆ। ਤੇ ਹੁਣ ਕੱਲ੍ਹ ਨਾ ਦੋਨੇ ਟਰੈਕਟਰ ਇਕੱਠੇ ਚੱਲਦੇ ਆਏ ਆ, 54.5 ਤੇ ਆਪਣਾ arjun Novo, ਹਨਾ, 605। ਇਧਰੋਂ ਫੁੱਲ ਕਰਕੇ ਤੋਰੀਆਂ ਟੈਂਕੀਆਂ, ਜਿੱਥੇ ਜਾ ਕੇ ਤੇਲ ਪਵਾਇਆ, John Deere 'ਚ 4000 ਰੁਪਏ ਦਾ ਪਿਆ ਤੇ ਇਹਦੇ 'ਚ 4100 ਦਾ ਪਿਆ arjun 'ਚ, ਠੀਕ ਨੀ? 4100 ਦਾ ਇਹਦੇ 'ਚ ਪਿਆ ਸੀ arjun 'ਚ। ਤੇ ਹੁਣ ਤੁਸੀਂ ਦੱਸੋ ਵੀ ਕਿੱਥੋਂ ਤੇਲ ਉਹਨੇ ਜ਼ਿਆਦਾ ਖਾਧਾ। ਤੇ ਨੰਬਰ 2 ਕਿ ਜਿਹੜਾ arjun tractor ਆ, ਇਹ ਮੈਂ ਦੇਖਿਆ ਭਰਾਵੋ, ਜਿਹੜਾ ਆਹ ਮਾਡਲ ਆ, ਇਹਦੀ ਗੱਲ ਕਰਦਾ ਮੈਂ, ਜਿਹੜੇ ਤਾਂ ਵੀਰ ਨੇ ਰੋਡਾਂ ਤੇ ਚਲਾਉਣਾ, ਦੇਖ ਲਓ, ਇਹ ਤਾਂ ਜਮਾਂ ਹੀ ਜਮਾਂ ਹੀ ਥੱਲੇ ਆਇਆ ਹੈ ਡੀਜ਼ਲ, ਬਲਿੰਕ ਕਰਦੀ ਆ ਲਾਈਟ ਲੈ।
ਇਹਦੇ 'ਚ ਜਮਾਂ ਹੀ ਤੇਲ ਜਾਣੀ ਕਿ ਨੇੜੇ ਖਤਮ ਹੋਇਆ, ਉਹ 'ਚ ਹੈਗਾ ਹਜੇ John Deere 'ਚ, ਉਹਨੇ ਫੇਰ ਘੱਟ ਖਾਧਾ ਇਹਦੇ ਨਾਲ। ਤੇ ਜਿਹੜਾ ਇਹ Arjun ਮਾਡਲ ਆ, ਇਹ ਨਾ ਰੋਡ ਤੇ ਚੱਲਣ ਵਾਲਾ ਨਹੀਂ ਹੈਗਾ ਬਾਈ ਇਹ ਮਾਡਲ। ਬਾਕੀ ਹੋਰ ਇਹਦੇ ਮਾਡਲ ਮੈਨੂੰ ਪਤਾ ਨਹੀਂ, ਕਿਉਂਕਿ ਇਹ ਉਦੋਂ ਜਦੋਂ ਹੋਲੇ ਮਹੱਲੇ ਗਏ ਸੀ ਅਸੀਂ, ਉਦੋਂ ਐਉਂ ਸਮਝਦੇ ਸੀ ਵੀ ਸ਼ਾਇਦ ਕਿਤੇ ਵੀ ਇਹਦਾ ਵੀ ਟਰੈਕਟਰ ਐਵੇਂ ਕਰਦਾ ਹੀ ਹੁੰਦਾ ਹਨਾ। ਇਹ ਤਾਂ ਯਾਰ ਪੁਲ ਚੜ੍ਹਨ ਲੱਗਿਆ, ਜਿਵੇਂ ਖਾਲੀ ਟਰੈਕਟਰ ਜਾਂਦਾ ਸੀ, ਪੁਲ ਚੜ੍ਹਦਾ ਚੜ੍ਹਦਾ ਚੌਥੇ ਗੇਅਰ 'ਚ ਆ ਜਾਂਦਾ ਖਾਲੀ ਟਰੈਕਟਰ ਨੂੰ, ਚਾਹੇ ਕੋਈ ਵੀ ਪੁਲ। ਤੇ ਹੁਣ ਭਰੀ ਹੋਈ ਟਰਾਲੀ ਨੂੰ ਇਹ ਤਾਂ ਬਾਈ ਪਹਿਲੇ 'ਚ ਆ ਜਾਂਦਾ, ਰੇਸ ਹੀ ਨਹੀਂ ਫੜਦਾ, 1500 ਚੱਕਰ ਤੋਂ ਉੱਪਰ ਹੀ ਨਹੀਂ ਜਾਂਦਾ। ਹਾਂ, ਖੱਤੇ ਦੇ ਵਿੱਚ ਕੋਈ ਪਰਵਾਹ ਨਹੀਂ, ਖੱਤੇ ਵਿੱਚ ਪੂਰਾ ਵਧੀਆ ਚੱਲਦਾ। ਪਰ ਇਹ ਮੈਂ ਕਹਿੰਦਾ ਵੀ ਇਹ ਰੋਡਾਂ ਲਈ ਟਰੈਕਟਰ ਨਹੀਂ ਹੈਗਾ, ਇਹ ਰੋਡ ਤੇ ਤਾਂ ਬਹੁਤ ਦੁਖੀ ਕਰਦਾ। ਬਾਰ-ਬਾਰ ਬਾਰ-ਬਾਰ ਬੰਦਾ ਗੇਅਰ ਹੀ ਬਦਲੀ ਜਾਂਦਾ ਪੁਲ ਚੜ੍ਹਦਾ। ਉਹ 54.5 ਸਾਲਾ ਟਾਪ ਗੇਅਰ 'ਚ ਹੀ ਜਾਂਦਾ, ਉਵੇਂ ਹੀ ਉਹਨੂੰ ਰੇਸ ਦੇਈ ਚੱਲੋ, ਉਨੀ ਵਧੀਆ ਜਾਂਦਾ। ਚਾਹੇ ਪੁਲ ਵੀ ਚੜ੍ਹਦਾ ਤਾਂ ਵੀ ਰੇਸ ਲੈ ਕੇ ਜਾ, ਉਵੇਂ ਹੀ ਉੱਥੋਂ ਹੀ ਗਾਹਾਂ ਤੁਰ ਪੈਂਦਾ, ਉਹਨੂੰ ਕੋਈ ਪਰਵਾਹ ਹੀ ਨਹੀਂ। ਪਰ ਇਹ ਨਹੀਂ ਚੜ੍ਹਦਾ ਬਾਈ ਪੁਲ, ਇਹ ਨਹੀਂ ਚੜ੍ਹਦਾ, ਇਹ ਤਾਂ ਰੋਣ ਲੱਗ ਜਾਂਦਾ, ਪਹਿਲੇ ਗੇਅਰ 'ਚ ਆ ਜਾਂਦਾ ਇਹ ਤਾਂ, ਇੰਨਾ ਉਹ ਕਰਦਾ। ਤੇਲ ਦੇਖ ਲਓ, ਉਹਨੇ ਘੱਟ ਖਾਧਾ, ਇਹਨੇ ਵੱਧ ਖਾਧਾ, ਮਾਲ ਵਿੱਚ ਸੇਮ ਆ ਦੋਨਾਂ ਦੇ। ਤੇ ਜਿੰਨੇ ਕੁ ਇਹਦੇ 'ਚ ਗੱਟੂ ਵੱਧ ਆ, ਉਨਾ ਕੁ ਉਹਦਾ ਟਰਾਲੀ ਦਾ ਭਾਰ ਵੱਧ ਆ। ਉਹ 54.5 ਵਾਲੀ ਦਾ ਕੋਈ ਬਾਹਲਾ ਨਹੀਂ ਫਰਕ ਹੈਗਾ। ਤੇ ਜਾਣੀ ਕਿ ਮੈਂ ਤਾਂ ਦੇਖਿਆ ਵੀ ਇਹ ਰੋਡ ਵਾਲਾ ਟਰੈਕਟਰ ਨਹੀਂ ਹੈਗਾ ਯਾਰ। ਜਿਹੜੇ ਵੀਰਾਂ ਨੇ ਰੋਡਾਂ ਤੇ ਕੰਮ ਕਰਨਾ, ਉਹਨਾਂ ਲਈ ਨਹੀਂ ਹੈਗਾ। ਉਹ ਪਹਿਲਾਂ ਚਲਾ ਕੇ ਦੇਖਿਓ ਇਹ ਟਰੈਕਟਰ ਨੂੰ ਰੋਡ ਤੇ ਵੀ, ਜਿਨ੍ਹਾਂ ਨੇ ਰੋਡ ਤੇ ਜ਼ਿਆਦਾ ਚਲਾਉਣਾ। ਜਿਹੜੇ ਦੂਜੇ Arjun ਸੀਗੇ, ਜਿਵੇਂ 555, 605 ਜਿਹੜਾ ਦੂਜਾ ਵਾ ਅਲਟਰਾ ਸੀਰੀਜ਼ ਵਾਲੇ, ਉਹ ਪੂਰੇ ਵਧੀਆ ਚੱਲਦੇ ਸੀ। ਯਾਰ 54.5 ਆ ਪੂਰਾ, ਜਿਵੇਂ ਮਰਜ਼ੀ ਟਾਪ ਗੇਅਰ 'ਚ ਪੁਲ ਚੜ੍ਹਦੇ ਚੜ੍ਹਦੇ ਤੇ ਰੇਸ ਦੇ ਤੇ ਉਵੇਂ ਹੀ ਚੱਲੀ ਜਾਂਦਾ। ਉਹਦਾ ਕਿਸੇ ਪੁਲ ਤੇ ਜਾਣੀ ਕਿ ਗੇਅਰ ਛੋਟਾ ਨਹੀਂ ਕਰਨਾ ਪੈਂਦਾ, ਉਵੇਂ ਚੜ੍ਹ ਜਾਂਦਾ ਦੂਰੋਂ ਭਜਾਇਆ। ਇਹ ਦੂਰੋਂ ਵੀ ਭਜਾ ਲਾ, ਬਸ ਮਾੜੀ ਜਿਹੀ ਚੜ੍ਹਾਈ ਤੇ ਜਦੀ ਮਰ ਜਾਂਦਾ, ਰੇਸ ਹੀ ਨਹੀਂ ਫੜਦਾ, ਰੇਸ ਵੱਧਦੀ ਨਹੀਂ। ਪਹਿਲਾ ਗੇਅਰ ਪਾ ਕੇ ਵੀ 1500 ਚੱਕਰ ਤੋਂ ਉੱਪਰ ਹੀ ਨਹੀਂ ਜਾਣ ਤੇ ਆਉਂਦਾ, ਚਾਹੇ ਤੁਸੀਂ ਫੁੱਲ ਦੇਈ ਰੱਖੋ ਰੇਸ, ਜਮਾਂ ਹੀ ਮਰ ਜਾਂਦਾ। ਇੰਨਾ ਉਹ ਕਰਦਾ ਇਹ ਟਰੈਕਟਰ। ਤੇ 54.5 ਉਵੇਂ ਦਾ ਉਵੇਂ ਜਾਂਦਾ।